ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਕੋਈ ਸਟਿਚਿੰਗ ਦੀ ਵੀਡੀਓ ਨਹੀਂ ਲੈ ਕੇ ਆਏ ਹੈਗੇ। ਮੈਂ ਭੈਣਾਂ ਨੂੰ ਇਹ ਪ੍ਰੋਮਿਸ ਕੀਤਾ ਸੀਗਾ ਕਿ ਜੇ ਕੋਈ ਭੈਣ ਚੈਨਲ ਸ਼ੁਰੂ ਕਰਨਾ ਚਾਹੁੰਦੀ ਆ ਹਨਾ, ਨਵਾਂ, ਸਟਿਚਿੰਗ ਦਾ, ਕੁਕਿੰਗ ਦਾ ਜਾਂ ਕੋਈ ਹੋਰ ਕਿਸੇ ਕੰਮ ਦਾ, ਤਾਂ ਮੈਂ ਉਹਨਾਂ ਨੂੰ ਦੱਸ ਦੂੰਗੀ ਵੀ ਮੈਂ ਕਿਵੇਂ ਆਪਣਾ ਚੈਨਲ ਹੈਗਾ ਜਿਹੜਾ ਉਹ ਇੰਨੀ ਜਲਦੀ ਗਰੋ ਕਰ ਲਿਆ। ਹੁਣ ਮੈਂ ਜਿਵੇਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਆਪਾਂ ਸੋਲਾਂ ਸਤੰਬਰ ਨੂੰ ਆਪਣਾ ਚੈਨਲ ਸ਼ੁਰੂ ਕੀਤਾ ਸੀਗਾ ਤੇ ਹੁਣ ਆਪਾਂ ਮਤਲਬ ਸੋਲਾਂ ਦਸੰਬਰ ਤੱਕ ਆਪਣੇ ਜਿਹੜੇ ਫੋਲੋਵਰ ਸੀ ਉਹ ਦਸ ਹਜ਼ਾਰ ਤੋਂ ਟੱਪ ਗਏ ਸੀਗੇ ਉਸ ਦਿਨ, ਠੀਕ ਹੈ। ਤੇ ਮੈਨੂੰ ਕਿੰਨੇ ਭੈਣਾਂ ਦੇ ਮੈਸੇਜ ਆਏ ਵੀ ਹਾਂਜੀ ਦੀਦੀ, ਅਸੀਂ ਵੀ ਸ਼ੁਰੂ ਕਰਨਾ ਚਾਹੁੰਦੇ ਆ ਚੈਨਲ। ਤੇ ਮੈਨੂੰ ਫਿਰ ਇਹ ਸੀਗਾ ਵੀ ਹਾਂ ਚੱਲ ਭੈਣਾਂ ਦੀ ਹੈਲਪ ਜੇ ਕਿਸੇ ਤਰ੍ਹਾਂ ਨਾਲ ਹੋ ਸਕੇ ਨਾ, ਵੀ ਜਿਵੇਂ ਮੈਂ ਚੈਨਲ ਗਰੋ ਕੀਤਾ ਵੀ ਮੈਂ ਉਹਨਾਂ ਦੀ ਪੂਰੀ ਹੈਲਪ ਕਰਾਂ ਤਾਂ ਕਿ ਉਹ ਵੀ ਕਿਸੇ ਤਰ੍ਹਾਂ ਨਾਲ ਅੱਗੇ ਵਧ ਸਕਣ, ਜਿਹੜੀਆਂ ਭੈਣਾਂ ਦੇ ਅੰਦਰ ਜਜ਼ਬਾ ਹੈਗਾ ਹਨਾ ਕੁਝ ਕਰਨ ਦਾ ਵੀ ਹਾਂ ਅਸੀਂ ਵੀ ਕੁਝ ਕਰਨਾਗਾ। ਤੇ ਮੈਂ ਮੇਰੇ ਅੰਦਰ ਵੀ ਤੁਹਾਡੇ ਵਾਂਗੂ ਬਸ ਐਂ ਹੀ ਲੱਗਦਾ ਹੁੰਦਾ ਸੀ ਵੀ ਮੇਰਾ YouTube channel ਕਦੇ ਚੱਲ ਪੂਗਾ ਵੀ ਜਾਂ ਮੈਂ ਕਦੇ ਵੀਡੀਓ ਪਾਉਂਗੀ ਹਨਾ। ਪਹਿਲਾਂ ਤਾਂ ਮੈਂ ਬਹੁਤ ਟਾਈਮ ਪਹਿਲਾਂ ਵੀ ਮੈਂ ਸੋਚਿਆ ਸੀਗਾ ਵੀ ਮੈਂ YouTube ਤੇ ਵੀਡੀਓ ਪਾਇਆ ਕਰੂੰਗੀ, ਪਰ ਬਸ ਕੋਈ ਕੰਮਕਾਰ ਐਵੇਂ ਦੇ ਹੋ ਗਏ ਹਨਾ ਵੀ ਮੇਰੀ ਸਿਸਟਰ ਦੇ ਬੱਚੇ ਸੀਗੇ ਛੋਟੇ, ਉਹ ਮਤਲਬ ਮੇਰੀ ਸਿਸਟਰ ਬਾਹਰ ਚਲੇ ਗਏ ਸੀਗੇ ਤੇ ਉਹਨਾਂ ਦੇ ਬੱਚੇ ਸੀ ਜਿਹੜੇ ਉਹ ਸਾਡੇ ਕੋਲ ਸੀਗੇ। ਫਿਰ ਮੈਨੂੰ ਵਿੱਚ ਦੀ ਟਾਈਮ ਨਹੀਂ ਮਿਲਿਆ ਹੈਗਾ, ਉਹ ਸਾਲ ਡੇਢ ਸਾਲ ਸਾਡੇ ਕੋਲ ਰਹੇ ਫਿਰ ਬੱਚੇ, ਤਾਂ ਕਰਕੇ ਮੈਨੂੰ ਬਿਲਕੁਲ ਟਾਈਮ ਨਹੀਂ ਮਿਲਿਆ ਹੈਗਾ। ਫਿਰ ਅੱਜ ਮੈਂ ਤੁਹਾਨੂੰ ਦੱਸਦੀ ਆ, ਮੈਂ ਪਹਿਲਾਂ ਤਾਂ ਮੈਂ ਮੇਰੀ ਬੀਬੀ ਦੇ ਘਰੇ ਆਈ ਹੋਈ ਆ। ਇੱਧਰ ਬੀਬੀ ਮੇਰੀ ਕੋਟੀ ਬੁਣਨ ਲੱਗ ਰਹੀ ਹੈ ਮੇਰੀ। ਤੇ ਹੁਣ ਨਾ ਅਸੀਂ ਆਪਦੀ ਮਾਤਾ ਦੇ ਘਰੇ ਆਏ ਹੋਏ ਆ। ਮੇਰੇ ਪੇਕੇ ਨੇ ਜਿਹੜੇ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦੀ ਆ, ਅਸੀਂ ਲੁਧਿਆਣੇ ਰਹਿੰਦੇ ਆ, ਠੀਕ ਹੈ। ਅਸੀਂ ਪਿੱਛੋਂ ਸੰਗਰੂਰ ਦੇ ਹੈਗੇ ਆ, ਠੀਕ ਹੈ। ਆਪਣੀ ਬੋਲੀ ਤੋਂ ਵੀ ਥੋੜਾ ਜਿਹਾ ਤੁਹਾਨੂੰ ਪਛਾਣ ਆ ਜਾਂਦੀ ਹੋਊਗੀ ਕਿ ਜਿਹੜੀ ਆਪਣੀ ਬੋਲੀ ਆ ਉਹ ਸੰਗਰੂਰ ਵਾਲੀ ਆ ਹਨਾ। ਤੇ ਅਸੀਂ ਸੰਗਰੂਰ ਵੱਲ ਦੇ ਹੈਗੇ ਆਂਗੇ, ਲਹਿਰੇ ਗਾਗੇ ਕੋਲੇ ਸਾਡਾ ਪਿੰਡ ਹੈ ਤੇ ਅਸੀਂ ਰਹਿੰਦੇ ਲੁਧਿਆਣੇ ਆਂਗੇ। ਬਸ ਮਤਲਬ ਸਾਡਾ ਜਿਹੜਾ ਮੇਰੇ ਸਹੁਰੇ ਨੇ ਉਹ ਲੁਧਿਆਣੇ ਰਹਿੰਦੇ ਨੇ ਤੇ ਅਸੀਂ ਮੇਰੀ ਮਾਤਾ ਹੋਰਾਂ ਨੂੰ ਵੀ ਇੱਥੇ ਹੀ ਲਿਆਏ ਸੀ ਕੰਮਕਾਰ ਕਰਕੇ। ਤੇ ਅਸੀਂ ਨਾ ਅੱਜ ਇੱਧਰ ਹੀ ਆਏ ਹੋਏ ਸੀਗੇ ਕਿ ਮੈਂ ਤਾਂ ਇੱਧਰ ਆਈ ਸੀਗੀ ਕਿਉਂਕਿ ਦੇਖੋ ਮੈਂ ਨਾ ਇੱਕ ਆਮ ਜਿਹੇ ਤਰੀਕੇ ਨਾਲ ਵੀਡੀਓ ਬਣਾਉਣਾ ਚਾਹੁੰਦੀ ਆ ਤੁਹਾਡੇ ਲਈ, ਤਾਂ ਕਿ ਜਿਹੜੀ ਮੇਰੀ ਦਿਲ ਦੀ ਗੱਲ ਆ ਉਹ ਤੁਹਾਡੇ ਤੱਕ ਡਾਇਰੈਕਟ ਪਹੁੰਚ ਸਕੇ, ਠੀਕ ਆ। ਮੈਂ ਕੋਈ ਫਾਰਮੈਲਿਟੀ ਜੀ ਕਰਕੇ ਨਹੀਂ ਮੈਂ ਵੀਡੀਓ ਪਾਉਣਾ ਚਾਹੁੰਦੀ ਹੈਗੀ ਵੀ ਮੈਂ ਆਹ ਕਰਤਾ, ਮੈਂ ਉਹ ਕਰਤਾ। ਬਸ ਮੇਰੀ ਮਾਤਾ ਨੇ ਮੈਨੂੰ ਕਿਹਾ ਸੀਗਾ, ਮੇਰੀ ਬੀਬੀ ਨੇ ਮੈਨੂੰ ਕਿਹਾ ਸੀ ਵੀ ਤੂੰ ਪਾ ਦਿਆ ਕਰ ਵੀਡੀਓ, ਪਾ ਦਿਆ ਕਰ YouTube ਤੇ। ਤੇ ਮੇਰੇ ਮਨ ਜਿਹੇ 'ਚ ਹੋਇਆ, ਮੈਂ ਕਿਹਾ ਵੀ ਚੱਲ ਹੁਣ ਤਾਂ ਬੱਚੇ ਵੀ ਚਲੇ ਗਏ, ਭੈਣ ਦੇ ਬੱਚੇ ਮੇਰੇ ਚਲੇ ਗਏ ਸੀ ਫਿਰ ਕੈਨੇਡਾ। ਤੇ ਜਦੋਂ ਫਿਰ ਮੈਨੂੰ ਇਹ ਹੋਇਆ ਵੀ ਹਾਂ ਹੁਣ ਆਪਾਂ ਕੀ ਕਰਾਂਗੇ, ਹੁਣ ਤਾਂ ਆਪਾਂ ਵਿਹਲੇ ਜੇ ਹੋ ਗਏ ਹਨਾ, ਪਰਿਵਾਰ ਸਾਡਾ ਐਡਾ ਕੋਈ ਵੱਡਾ ਹੈ ਨਹੀਂਗਾ। ਤੇ ਫਿਰ ਮੇਰੀ ਮਾਤਾ ਦੇ ਕਹਿਣ ਤੇ ਮੈਂ ਵੀਡੀਓ ਪਾਤੀ ਅੱਧੀ YouTube ਤੇ, ਤੇ ਉਹ ਵੀਡੀਓ ਥੋੜੀ ਚੱਲ ਪਈ ਹਨਾ। ਫਿਰ ਮੈਨੂੰ ਲੱਗਿਆ ਵੀ ਹੋ ਸਕਦਾ ਵੀਡੀਓ ਚੱਲ ਪਏ। ਉਹ ਜਿਹੜੀ ਵੀਡੀਓ ਸੀ ਮੈਂ ਸ਼ਾਰਟ ਦੇ ਵਿੱਚ ਪਾਈ ਸੀਗੀ, ਇੱਕ ਮਿੰਟ ਦੀ ਜਿਹੜੀ ਆਪਣੀ ਵੀਡੀਓ ਹੁੰਦੀ ਆ, ਉਹ ਮੈਂ ਇੱਕ ਮਿੰਟ ਦੀ ਵੀਡੀਓ ਦੇ ਵਿੱਚ ਪਾਈ ਸੀ, ਉਹਦੀ ਥੋੜੀ ਜਿਹੀ ਰੀਚ ਚਲੀ ਗਈ ਸੀ, ਠੀਕ ਆ। ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਵੀ ਹਾਂ ਹੁਣ ਜੇ ਇੰਨੇ ਲੋਕਾਂ ਨੇ ਦੇਖ ਲਈ ਵੀਡੀਓ ਵੀ ਮੈਨੂੰ ਪਾਉਣੀ ਚਾਹੀਦੀ ਆ ਵੀਡੀਓ। ਫਿਰ ਉਸ ਤੋਂ ਬਾਅਦ ਫਿਰ ਮੈਂ ਦੋ ਤਿੰਨ ਦਿਨ ਰੁੱਕ ਕੇ ਫਿਰ ਮੈਂ ਵੀਡੀਓ ਪਾਤੀ ਹਨਾ, ਉਹ ਵੀਡੀਓ ਵੀ ਕਾਫੀ ਚੱਲ ਗਈ ਸੀਗੀ। ਫਿਰ ਮੈਨੂੰ ਥੋੜਾ ਹੌਸਲਾ ਹੋ ਗਿਆ ਵੀ ਹਾਂ ਹੁਣ ਜੇ ਮੈਂ ਵੀਡੀਓ ਪਾਉਂਗੀ ਨਾ ਵੀ ਚੱਲ ਪੂਗੀ। ਫਿਰ ਨਾ ਮੈਂ ਰੋਜ਼ ਵੀਡੀਓ ਪਾਉਣ ਲੱਗ ਗਈ ਡੇਲੀ।
ਠੀਕ ਹੈ, ਤੁਸੀਂ ਵੀ ਇਹੀ ਕਰਨਾ ਭੈਣੇ ਵੀ ਜੇ ਤੁਸੀਂ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋ ਨਾ, ਤਾਂ ਪਹਿਲਾਂ ਤੁਸੀਂ ਸ਼ਾਰਟ ਦੇ ਵਿੱਚ ਵੀਡੀਓ ਪਾਇਆ ਕਰੋ, ਠੀਕ ਆ। ਮੈਂ ਤੁਸੀਂ ਮੇਰੀ ਕੋਈ ਵੀ ਵੀਡੀਓ ਚੱਕ ਕੇ ਦੇਖ ਲਿਓ, ਮੈਂ ਨਾ ਜਦੋਂ ਵੀਡੀਓ ਪਾਉਂਦੀ ਹੁੰਦੀ ਸੀ, ਮੈਂ ਬੋਲ ਕੇ ਵੀਡੀਓ ਪਾਉਂਦੀ ਸੀ, ਮੈਂ ਗਾਣਾ ਲਾ ਕੇ ਕਦੇ ਵੀਡੀਓ ਨਹੀਂ ਪਾਈ ਹੈਗੀ। ਮਤਲਬ ਮੈਨੂੰ ਨਾ ਇਹ ਹੁੰਦਾ ਸੀ ਵੀ ਹਾਂ, ਆਪਾਂ ਜੋ ਦੱਸਣਾ ਚਾਹੁੰਦੇ ਆਂਗੇ ਵੀ ਉਹ ਕਮ ਸੇ ਕਮ ਆਪਾਂ ਲੋਕਾਂ ਤੱਕ ਪਹੁੰਚੇ ਤਾਂ ਸਹੀ ਆਪਣੀ ਗੱਲ, ਵੀ ਆਪਾਂ ਕੀ ਕਹਿਣਾ ਚਾਹੁੰਦੇ ਆ, ਹਨਾ। ਮਤਲਬ ਭਾਵੇਂ ਤੁਸੀਂ ਫੇਸ ਨਹੀਂ ਵੀ ਦਿਖਾਉਣਾ ਆਪਦਾ, ਨਾ ਦਿਖਾਓ, ਕੋਈ ਗੱਲ ਨਹੀਂ, ਹਨਾ, ਕਿਉਂਕਿ ਮੈਂ ਦੇਖੇ ਨੇ ਬਹੁਤ ਚੈਨਲ ਇਦਾਂ ਦੇ ਚੱਲਦੇ ਪਏ ਨੇਗੇ ਜਿਹਨਾਂ ਦੇ ਜਿਨ੍ਹਾਂ ਨੇ ਫੇਸ ਦਿਖਾ ਕੇ ਵੀ ਕਦੇ ਵੀਡੀਓ ਨਹੀਂ ਪਾਈ, ਪਰ ਉਹਨਾਂ ਦੇ ਚੈਨਲ ਅੱਜ ਮਿਲੀਅਨ ਮਿਲੀਅਨ ਉਹਨਾਂ ਦੇ ਫਾਲੋਵਰ ਨੇਗੇ, ਹਨਾ। ਤੇ ਫੇਸ ਦਿਖਾਉਣ ਦਾ ਚਲੋ ਕੋਈ ਐਡਾ ਚੱਕਰ ਨਹੀਂ, ਜੇ ਆਪਾਂ ਨੂੰ ਕੋਈ ਬੰਦਿਸ਼ ਆ ਘਰੇ ਕਿਸੇ ਤਰ੍ਹਾਂ ਦੀ, ਹਨਾ, ਤਾਂ ਨਾ ਦਿਖਾਓ, ਪਰ ਘੱਟੋ ਘੱਟ ਨਾ ਆਪਾਂ ਬੋਲ ਕੇ ਵੀਡੀਓ ਪਾਈਏ ਤਾਂ ਕਿ ਸਾਡੀ ਗੱਲ ਸੁਣਨ ਵਾਸਤੇ ਕਮ ਸੇ ਕਮ ਇੱਕ ਮਿੰਟ ਬੰਦਾ ਵੇਟ ਤਾਂ ਕਰੇ, ਹਨਾ, ਸਾਡੀ ਕੋਈ ਵੀ ਹਾਂ ਚਲੋ ਦੇਖਦੇ ਆ ਵੀ ਕੀ ਕਹਿੰਦੇ ਨੇ ਇਹ ਅੱਗੇ। ਪਰ ਜਦੋਂ ਆਪਾਂ Song ਲਾ ਕੇ ਵੀਡੀਓ ਪਾ ਦਾਂਗੇ, ਫਿਰ ਉਹ ਅਗਲਾ ਸਕਿੱਪ ਕਰ ਦਿੰਦਾ ਨਾਲ ਦੀ ਨਾਲ ਹੀ, ਹਨਾ। ਫਿਰ ਬਸ ਮੈਨੂੰ ਥੋੜਾ ਜਿਹਾ ਹਿਸਾਬ ਆ ਗਿਆ ਸੀ ਵੀ ਮੈਂ ਜਿੰਨੀਆਂ ਵੀ ਵੀਡੀਓ ਪਾਉਂਗੀ, ਮੈਂ ਬੋਲ ਕੇ ਪਾਉਂਗੀ, ਠੀਕ ਹੈ। ਮੈਂ ਬਸ ਪਹਿਲਾਂ ਤਾਂ ਮੇਰਾ ਤੁਹਾਨੂੰ ਇਹੀ ਸੁਝਾਅ ਵੀ ਜੇ ਤੁਸੀਂ ਕੋਈ ਸਟਿਚਿੰਗ ਦਾ, ਕੁਕਿੰਗ ਦਾ ਕੋਈ ਵੀ ਚੈਨਲ ਸ਼ੁਰੂ ਕਰਦੇ ਹੋ, ਤੁਸੀਂ ਆਪਦੀ ਮਤਲਬ ਬੋਲ ਕੇ ਵੀਡੀਓ ਪਾਓ, ਠੀਕ ਹੈ, ਤਾਂ ਕਿ ਤੁਹਾਡੀ ਗੱਲ ਸੁਣਨ ਲਈ ਬੰਦਾ ਇੱਕ ਮਿੰਟ ਰੁਕੇ ਤਾਂ ਸਹੀ, ਠੀਕ ਹੈ। ਉਸ ਤੋਂ ਬਾਅਦ ਚਲੋ ਤੁਸੀਂ ਲੌਂਗ ਵੀਡੀਓ ਪਾਉਣਾ ਸ਼ੁਰੂ ਕਰ ਦਿਓ। ਫਿਰ ਜੇ ਤੁਹਾਨੂੰ ਲੱਗਦਾ ਵੀ ਹਾਂ ਹੁਣ ਥੋੜੇ ਜਿਹੇ ਫਾਲੋਵਰ ਹੋ ਗਏ ਸਾਡੇ, ਫਿਰ ਲੌਂਗ ਵੀਡੀਓ ਪਾਉਣੀ ਸ਼ੁਰੂ ਕਰ ਦਿਓ। ਲੌਂਗ ਵੀਡੀਓ ਜਿਹੜੀ ਹੈਗੀ ਆ, ਤੁਸੀਂ ਉਹ ਹਫਤੇ ਵਿੱਚ ਭਾਵੇਂ ਦੋ ਜਾਂ ਤਿੰਨ ਵੀਡੀਓ ਪਾ ਦਿਆ ਕਰੋ, ਹਨਾ, ਭਾਵੇਂ ਡੇਲੀ ਪਾ ਦਿਆ ਕਰੋ, ਮਰਜ਼ੀ ਆ ਤੁਹਾਡੀ। ਜਦੋਂ ਤੁਸੀਂ ਤੁਹਾਡੇ ਥੋੜੇ ਜਿਹੇ ਫਾਲੋਵਰ ਬਣ ਗਏ ਨਾ ਜਾਂ ਤੁਹਾਡੀ ਵੀਡੀਓ ਚੱਲਣ ਲੱਗ ਗਈ, ਫਿਰ ਤੁਹਾਨੂੰ ਇੰਨਾ ਕੁ ਹੌਸਲਾ ਹੋ ਜਾਊਗਾ ਨਾ, ਫਿਰ ਤੁਹਾਨੂੰ ਲੱਗਣਾ ਵੀ ਨਹੀਂ ਅਸੀਂ ਪਾਵਾਂਗੇ ਵੀਡੀਓ, ਠੀਕ ਆ। ਤੁਸੀਂ ਬਸ ਐਂ ਰੱਖਿਓ ਵੀ ਹਫਤੇ 'ਚ ਭਾਵੇਂ ਦੋ ਵਾਰੀ ਤਾਂ ਕਮ ਸੇ ਕਮ ਘੱਟੋ ਘੱਟ ਵੀਡੀਓ ਪਾਇਓ। ਤੇ ਇੱਕ ਤੁਸੀਂ ਕੀ ਕਰਨਾ, ਤੁਸੀਂ ਇੱਕ ਟਾਈਮ ਰੱਖ ਲਓ ਆਪਦਾ ਵੀਡੀਓ ਪਾਉਣ ਦਾ ਵੀ ਬਸ ਅਸੀਂ ਆਹ ਟਾਈਮ ਤੇ ਵੀਡੀਓ ਜਿਹੜੀ ਹੈਗੀ ਉਹ ਪਾਉਣੀ ਆ। ਮੈਂ ਸ਼ਾਮ ਨੂੰ ਪਾਉਂਦੀ ਹੁੰਦੀ ਸੀ ਸਾਢੇ ਸੱਤ ਅੱਠ ਵਜੇ ਵੀਡੀਓ, ਹਨਾ। ਮੈਂ ਕੀ ਕਰਦੀ ਹੁੰਦੀ ਸੀ, ਮੈਂ ਟਾਈਮ ਰੱਖਦੀ ਹੁੰਦੀ ਸੀ ਵੀਡੀਓ ਦਾ ਵੀ ਮੈਂ ਅੱਠ ਵਜੇ ਪਾ ਹੀ ਦੇਣੀ ਆ ਵੀਡੀਓ, ਠੀਕ ਆ। ਕਈ ਵਾਰੀ ਚੱਲ ਸਾਢੇ ਅੱਠ ਵੀ ਹੋ ਜਾਂਦੇ ਸੀ, ਕਈ ਵਾਰੀ ਐਡੀਟਿੰਗ ਵਗੈਰਾ ਮੇਰੇ ਕੋਲੋਂ ਨਹੀਂ ਹੁੰਦੀ ਹੁੰਦੀ ਸੀਗੀ, ਫਿਰ ਮੈਂ ਸਾਢੇ ਅੱਠ ਵੀ ਪਾ ਦਿੰਦੀ ਹੁੰਦੀ ਸੀਗੀ। ਬਸ ਤੁਸੀਂ ਇੱਕ ਟਾਈਮ ਰੱਖਣਾ ਵੀ ਆਪਾਂ ਇੰਨੇ ਵਜੇ ਵੀਡੀਓ ਪਾਉਣੀ ਆ, ਠੀਕ ਹੈ। ਬਸ ਦੇਖੋ ਹੁਣ ਤੁਹਾਨੂੰ ਇੰਨਾ ਕੁ ਹੌਸਲਾ ਤਾਂ ਕਰਨਾ ਹੀ ਪਊਗਾ ਜੇ ਤੁਸੀਂ ਆਪਦਾ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋਗੇ, ਹਨਾ, ਕਿਉਂਕਿ ਜੇ ਅਸੀਂ ਨਹੀਂ ਕਰਾਂਗੇ ਫਿਰ ਹੋਰ ਸਾਡੇ ਲਈ ਕੌਣ ਕਰੂਗਾ, ਹਨਾ। ਬੱਚੇ ਤਾਂ ਸਾਨੂੰ ਦੱਸ ਸਕਦੇ ਨੇ ਬਸ ਵੀ ਮੰਮੀ ਐਂ ਕਰ ਲਓ, ਜਾਂ ਤੁਹਾਡਾ ਕੋਈ ਵੀ ਦੱਸਣ ਵਾਲਾ ਤੁਸੀਂ ਪੁੱਛ ਲਓ ਇੱਕ ਅੱਧੀ ਵਾਰੀ ਅਗਲੇ ਤੋਂ ਵੀ ਆਪਾਂ ਸਾਨੂੰ ਦੱਸ ਦਿਓ ਵੀ ਵੀਡੀਓ ਕਿਵੇਂ ਪਾਉਣੀ ਆ। ਮੇਰਾ ਬੇਟਾ ਹੈਗਾ, ਮਤਲਬ ਮੈਂ ਤੁਹਾਨੂੰ ਦੱਸਦੀ ਆ, ਮੇਰਾ ਵੀਹ ਸਾਲ ਦਾ ਬੇਟਾ ਹੈਗਾ ਤੇ ਮੈਂ ਉਹਦੇ ਕੋਲੋਂ ਸਿੱਖਿਆ ਸਾਰਾ ਕੁਝ। ਮੈਂ ਉਹਦੇ ਪਿੱਛੇ ਪਈ ਰਹਿੰਦੀ ਸੀ ਵੀ ਪੁੱਤ ਮੈਨੂੰ ਸਿਖਾ ਦੇ ਤੂੰ ਵੀਡੀਓ ਕਿਵੇਂ ਪਾਉਂਦੇ ਹੁੰਦੇ ਨੇ। ਚੱਲ ਉਹਨੇ ਮੈਨੂੰ ਸਿਖਾਤਾ, ਹਨਾ। ਪਰ ਦੇਖੋ ਹੁਣ ਉਹ ਵੀ ਵੀਡੀਓ ਮੇਰੀ ਕਿਵੇਂ ਐਡਿਟ ਕਰਕੇ ਪਾ ਸਕਦਾ ਸੀ। ਹੁਣ ਸਿਲਾਈ ਦਾ ਤਾਂ ਮੈਨੂੰ ਹੀ ਪਤਾ ਸੀ ਨਾ ਵੀ ਇੱਥੋਂ ਐਂ ਦੱਸਣਾ, ਇੱਥੋਂ ਐਂ ਦੱਸਣਾ। ਉਹ ਐਡਿਟ ਨਹੀਂ ਕਰਦਾ ਮੇਰੀ ਵੀਡੀਓ, ਮੈਂ ਹੀ ਕਰਦੀ ਹਾਂ ਆਪਦੀ ਸਾਰੀ ਵੀਡੀਓ ਐਡਿਟ। ਤੇ ਫਿਰ ਉਦੋਂ ਬਾਅਦ ਚ ਮੈਂ ਥੰਬਨੇਲ ਬਣਾਉਣਾ ਸਿੱਖਿਆ ਵੀ ਜਿਹੜੀ ਆਪਾਂ ਫੋਟੋ ਲਾਉਨੇ ਹੁੰਦੇ ਆ ਉੱਤੇ। ਫਿਰ ਮੈਂ ਉਹ ਤੁਹਾਨੂੰ ਐਪ ਵੀ ਦੱਸ ਦੂੰਗੀ ਵੀ ਕਿਹੜੀ ਐਪ ਤੋਂ ਜਿਹੜੀ ਥੰਬਨੇਲ ਬਣਦਾਗਾ, ਵੀ ਉਹ ਕਿਹੜੀ ਐਪ ਤੋਂ ਬਣਦਾਗਾ। ਪਹਿਲਾਂ ਮੈਂ ਇੱਕ ਕੈਨਵਾ ਐਪ ਕਰਕੇ ਹੈਗੀ ਆ ਕੈਨਵਾ, ਉਹਦਾ ਨਾਮ ਹੈਗਾ ਕੈਨਵਾ, ਉਹ ਤੇ ਮੈਂ ਆਪਣੀਆਂ ਮਤਲਬ ਐਡਿਟ ਕਰਦੀ ਹੁੰਦੀ ਸੀ ਵੀਡੀਓ, ਠੀਕ ਆ। ਉਸ ਤੋਂ ਬਾਅਦ ਫਿਰ ਨਾ ਮੈਨੂੰ ਥੋੜਾ ਵਧੀਆ ਨਹੀਂ ਲੱਗਿਆ ਉਹ ਤੇ ਐਡਿਟ ਕਰਨਾ, ਤੇ ਫਿਰ ਮੈਂ ਉਹ ਤੇ ਕਰ ਲਾ ਕਿਹੜਾ ਹਰਸ਼ ਉਹ ਨਹੀਂ ਨਹੀਂ, ਇਨ ਸ਼ਾਰਟ ਨਹੀਂ, ਉਹ ਆ ਜਿਹੜਾ ਹੁੰਦੀ ਤੇ ਆਪਾਂ ਹੁਣ ਕਰਦੇ ਆ। ਹਾਂ, ਅਲਟੀਮੇਟ ਥੰਬਨੇਲ, ਉਹ ਤੇ ਬਹੁਤ ਵਧੀਆ ਥੰਬਨੇਲ ਬਣਦੇ ਨੇ ਵੀ ਮਤਲਬ ਜੇ ਆਪਾਂ ਬਣਾਉਣੇ ਹੋਣ, ਜਿਹੜੀ ਆਪਾਂ ਫੋਟੋ ਲਾਉਣੇ ਆ ਵੱਡੀ ਵੀਡੀਓ ਤੇ, ਅਲਟੀਮੇਟ ਥੰਬਨੇਲ ਕਰਕੇ ਐਪ ਆ, ਤੁਸੀਂ ਉਹ ਆਪਣੇ ਫੋਨ 'ਚ ਡਾਊਨਲੋਡ ਕਰ ਲਿਓ ਹਨਾ। ਉਹਦੇ ਵਿੱਚ ਸਾਰਾ ਕੁਝ ਮਤਲਬ ਸਟੈਪ ਬਾय ਸਟੈਪ ਤੁਹਾਨੂੰ ਪਤਾ ਲੱਗ ਜੂਗਾ ਵੀ ਆਪਾਂ ਕੀ ਕਰਨਾ, ਕੀ ਨਹੀਂ ਕਰਨਾ। ਜੇ ਕੋਈ ਕਿਸੇ ਨੂੰ ਨਹੀਂ ਆਉਂਦਾ, ਮੈਂ ਤੁਹਾਨੂੰ ਉਹ ਵੀ ਸਿਖਾ ਦੂੰਗੀ, ਮੈਂ ਉਹਦੀ ਵੀ ਵੀਡੀਓ ਪਾ ਦੂੰਗੀ ਤੁਹਾਨੂੰ। ਕਰਨੀ ਆ, ਮੈਂ ਸਾਰਾ ਕੁਝ ਆਪਦਾ ਆਪ ਕਰਦੀ ਆ, ਆਪਦੀ ਵੀਡੀਓ ਦਾ ਐਡੀਟਿੰਗ, ਥੰਬਨੇਲ ਜੋ ਵੀ ਬਣਾਉਣਾ ਮੈਂ ਆਪ ਕਰਦੀ ਆ। ਦੇਖੋ, ਮੈਂ ਵੀ ਕੋਈ ਜ਼ਿਆਦਾ ਪੜ੍ਹੀ ਹੋਈ ਨਹੀਂ ਹੈਗੀ, ਮੈਂ ਵੀ ਬਾਰਾਂ ਪੜ੍ਹੀ ਹੋਈ ਆ। ਮੇਰੇ ਮਨ 'ਚ ਹਮੇਸ਼ਾ ਇਹੀ ਰਹਿੰਦਾ ਹੁੰਦਾ ਸੀ ਵੀ ਮੈਂ ਕੁਝ ਕਰ ਨਹੀਂ ਪਾਈ ਜ਼ਿੰਦਗੀ ਦੇ ਵਿੱਚ ਹਨਾ, ਵੀ ਮੈਂ ਕੁਛ ਨਾ ਕੁਛ ਤਾਂ ਕਰੂੰਗੀ। ਫਿਰ ਬਸ ਮੇਰੀ ਬੀਬੀ ਨੇ ਮੈਨੂੰ ਕਹਿ ਦਿੱਤਾ ਵੀ ਤੂੰ ਵੀਡੀਓ ਪਾ ਦਿਆ ਕਰ ਹਨਾ। ਫਿਰ ਚੱਲ ਕੁਦਰਤੀ ਵੀਡੀਓ ਜਿਹੜੀਆਂ ਹੈਗੀਆਂ ਸੀ, ਕੁਦਰਤੀ ਨਹੀਂ, ਚਲੋ ਆਪਾਂ ਕਹਿੰਦੇ ਜਦੋਂ ਆਪਾਂ ਪਾਉਂਦੇ ਆ ਨਾ ਵੀਡੀਓ ਚੱਲਦੀਆਂ ਨੇ, ਇਹ ਤੁਹਾਡੀ ਇਹ ਗਾਰੰਟੀ ਆ। ਜਦੋਂ ਆਪਾਂ ਡੇਲੀ ਡੇਲੀ ਪਾਉਂਦੇ ਆ ਵੀਡੀਓ ਤਾਂ ਲੋਕ ਸਾਡੀ ਵੀਡੀਓ ਦੇਖਦੇ ਨੇ। ਨਹੀਂ ਚੱਲੂ, ਤੁਹਾਡੀ ਵੀਡੀਓ ਜ਼ਰੂਰ ਚੱਲੂਗੀ। ਤੁਸੀਂ ਡੇਲੀ ਵੀਡੀਓ ਪਾਓ, ਡੇਲੀ ਨਹੀਂ ਤਾਂ ਇੱਕ ਜਾਂ ਦੋ ਦਿਨ ਛੱਡ ਕੇ ਤਾਂ ਪਾਓ, ਤੇ ਤੁਸੀਂ ਸ਼ਾਰਟ ਦੇ ਵਿੱਚ ਵੀਡੀਓ ਜ਼ਰੂਰ ਪਾਓ। ਉਹਦੀ ਜਿਹੜੀ ਰੀਚ ਹੁੰਦੀ ਆ ਨਾ, ਉਹ ਬਹੁਤ ਜ਼ਿਆਦਾ ਹੁੰਦੀ ਆ। ਜੇ ਆਪਣੀ ਸ਼ਾਰਟ ਵੀਡੀਓ ਮੰਨ ਲਾ ਆਪਣੀ ਸੌ ਲੋਕਾਂ ਤੱਕ ਜਾਣੀ ਆ, ਤਾਂ ਜਿਹੜੀ ਆਪਣੀ ਸ਼ਾਰਟ ਵੀਡੀਓ ਹੁੰਦੀ ਆ ਨਾ, ਉਹ ਆਪਣੀ ਪਤਾ ਨਹੀਂ ਹਜ਼ਾਰਾਂ ਲੋਕਾਂ ਤੱਕ ਜਾਂਦੀ ਆ। ਉਦੋਂ ਬਾਅਦ ਚ ਫਿਰ ਲੋਕ ਤੁਹਾਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇਗੇ, ਫਿਰ ਸਾਡੇ ਸਬਸਕ੍ਰਾਈਬਰ ਗੇਨ ਹੁੰਦੇ ਨੇ। ਜਦੋਂ ਆਪਾਂ ਲੌਂਗ ਵੀਡੀਓ ਦੇ ਵਿੱਚ ਪਾਉਂਦੇ ਆ, ਉਹਦੀ ਇੰਨੀ ਰੀਚ ਨਹੀਂ ਹੁੰਦੀ ਹੈਗੀ, ਵੱਧ ਤੋਂ ਵੱਧ ਪੰਜਾਹ ਸੱਠ ਲੋਕ ਸਾਡੀ ਵੀਡੀਓ ਦੇਖਦੇ ਨੇ, ਪੰਜਾਹ ਸੱਠ ਚੋਂ ਇੱਕ ਅੱਧਾ ਸਾਨੂੰ ਸਬਸਕ੍ਰਾਈਬ ਕਰਦਾ ਹੁੰਦਾ ਹਨਾ। ਤੇ ਜਿਹੜੀ ਸ਼ਾਰਟ ਵੀਡੀਓ ਹੁੰਦੀ ਆ ਨਾ, ਉਹਦੇ ਵਿੱਚ ਥੋੜੀ ਰੀਚ ਜਿਹੜੀ ਹੈਗੀ ਆ, ਪਤਾ ਨਹੀਂ ਕਿੱਥੇ ਤੱਕ ਚਲੀ ਜਾਂਦੀ ਹੁੰਦੀ ਆ। ਇਸ ਲਈ ਮੇਰੀ ਰਿਕੁਐਸਟ ਆ, ਤੁਸੀਂ ਸ਼ਾਰਟ ਦੇ ਵਿੱਚ ਵੀ ਵੀਡੀਓ ਹੈਗੀ ਆ ਜਿਹੜੀ, ਉਹ ਜ਼ਰੂਰ ਪਾਇਆ ਕਰੋ, ਭਾਵੇਂ ਇੱਕ ਦਿਨ ਛੱਡ ਕੇ ਪਾਓ, ਤੁਸੀਂ ਜ਼ਰੂਰ ਵੀਡੀਓ ਪਾਉਣੀ ਆ ਤੇ ਬੋਲ ਕੇ ਪਾਉਣੀ ਆ, ਠੀਕ ਆ। ਇਹ ਮੇਰੀ ਗੱਲ ਲੜ ਬੰਨ ਲਿਓ, ਬੋਲ ਕੇ ਤੁਸੀਂ ਵੀਡੀਓ ਪਾਉਣੀ ਆ, ਫਿਰ ਤੁਹਾਡੇ ਫੋਲੋਵਰ ਬਣਨਗੇ ਹੀ ਬਣਨਗੇ। ਇਹ ਹੋ ਹੀ ਨਹੀਂ ਸਕਦਾ ਵੀ ਤੁਹਾਡੇ ਸਬਸਕ੍ਰਾਈਬਰ ਨੇ ਜਿਹੜੇ ਉਹ ਬਣਨ ਨਾ, ਠੀਕ ਆ। ਕਿਉਂਕਿ ਜਦੋਂ ਤੁਸੀਂ ਬੋਲ ਕੇ ਆਪਦੀ ਗੱਲ ਕਿਸੇ ਤੱਕ ਦੱਸੀ ਹਨਾ, ਕਿਸੇ ਨੂੰ ਤਾਂ ਸਮਝ ਆਊਗੀ ਤੁਹਾਡੀ, ਪਰ ਜੋ ਤੁਸੀਂ ਸੌਂਗ ਲਾ ਕੇ ਪਾਤੀ, ਕਿਹਨੂੰ ਤੁਹਾਡੀ ਗੱਲ ਸਮਝ ਚ ਆਊਗੀ? ਇਸੇ ਲਈ ਮੈਂ ਇਹੀ ਕਹਿੰਦੀ ਆ ਭੈਣਾਂ ਨੂੰ ਵੀ ਬਸ ਤੁਸੀਂ ਨਾ ਬੋਲ ਕੇ ਜ਼ਰੂਰ ਪਾਉਣੀ ਆ ਵੀਡੀਓ, ਠੀਕ ਆ। ਸੋ ਮੈਨੂੰ ਵੀ ਨਾ ਕੈਮਰੇ ਅੱਗੇ ਬੋਲਣ ਵੇਲੇ ਨਾ ਥੋੜੀ ਜਿਹੀ ਪਹਿਲਾਂ ਲੱਗਦੀ ਹੁੰਦੀ ਸੀ ਝਿਜਕ ਜੀ, ਮੈਨੂੰ ਐ ਲੱਗਦਾ ਸੀ ਹਾਏ ਮੈਂ ਕਿਵੇਂ ਬੋਲੂੰਗੀ। ਇਹ ਥੋੜੀ ਜਿਹੀ ਝਿਜਕ ਤਾਂ ਆਪਾਂ ਨੂੰ ਰਹਿੰਦੀ ਰਹਿੰਦੀ ਹੁੰਦੀ ਹੈਗੀ, ਪਰ ਜਦੋਂ ਤੁਸੀਂ ਦੋ ਚਾਰ ਵਾਰੀ ਵੀਡੀਓ ਬਣਾ ਲਈ ਨਾ, ਤੁਹਾਡੇ ਅੰਦਰ ਇੰਨਾ ਕੁ ਹੌਸਲਾ ਆ ਜਾਊਗਾ ਨਾ, ਫਿਰ ਤੁਹਾਨੂੰ ਲੱਗਣਾ ਵੀ ਨਹੀਂ ਮੈਂ ਤਾਂ ਸਾਰਾ ਕੁਝ ਕਰ ਲੂੰਗੀ ਹੁਣ, ਫਿਰ ਤੁਸੀਂ ਕਰ ਲੂੰਗੀਆਂ ਬਹੁਤ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਕੋਈ ਬਾਹਲਾ ਵੱਡਾ ਤੀਰ ਮਾਰਤਾ, ਪਰ ਮੈਂ ਇਹ ਕਹਿੰਦੀ ਆ ਵੀ ਹਾਂ ਠੀਕ ਆ, ਜੋ ਮੈਂ ਕਰਨਾ ਚਾਹੁੰਦੀ ਸੀ ਉਹ ਮੈਂ ਕਰ ਕਰ ਲਿਆ। ਬਸ ਇਹ ਮੇਰੇ ਅੰਦਰ ਹਮੇਸ਼ਾ ਹੀ ਇਹਨੂੰ, ਇਹ ਮੈਂ ਹੰਕਾਰ ਨਹੀਂ ਹੈਗਾ ਮੇਰਾ, ਮੈਂ ਕਹਿੰਦੀ ਵੀ ਇਹ ਮੇਰਾ ਹੌਸਲਾ, ਮੈਨੂੰ ਅੰਦਰੋਂ ਹੌਸਲਾ ਮਿਲਦਾ ਇਸ ਚੀਜ਼ ਨਾਲ ਵੀ ਹਾਂ ਜੋ ਮੈਂ ਕਰਨਾ ਚਾਹੁੰਦੀ ਸੀ ਉਹ ਮੈਂ ਕਰ ਲਿਆ। ਬਸ ਜਦੋਂ ਤੁਹਾਡੇ ਅੰਦਰ ਵੀ ਆਈ ਆ ਗਏ ਨਾ ਵੀ ਹਾਂ ਅਸੀਂ ਆਹ ਕਰਨਾ ਚਾਹੁੰਦੀਆਂ ਸੀ ਤਾਂ ਬਸ ਅਸੀਂ ਕਰਤਾ, ਤਾਂ ਫਿਰ ਜਿਹੜਾ ਉਹ ਹੌਸਲਾ ਹੁੰਦਾ ਨਾ ਬੰਦੇ ਦੇ ਅੰਦਰ, ਉਹ ਦਸ ਜਣਿਆਂ ਨੂੰ ਹੋਰ ਹੌਸਲਾ ਦੇਣ ਜੋਗਾ ਹੋ ਜਾਂਦਾ ਫਿਰ। ਬਸ ਪਹਿਲਾਂ ਮੈਨੂੰ ਵੀ ਲੱਗਦਾ ਹੁੰਦਾ ਸੀਗਾ ਵੀ YouTube ਤੋਂ ਪਤਾ ਨਹੀਂ ਪੈਸੇ ਬਣਦੇ ਨੇ, ਪਤਾ ਨਹੀਂ ਬਣਦੇ ਨੇ, ਲੋਕ ਊਈਂ ਕਰਦੇ ਨੇ। ਦੇਖੋ ਭੈਣੇ, ਬਣਦੇ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ ਇੱਕ ਦਿਨ ਵੀ ਕਿੰਨੇ ਬਣਦੇ ਨੇ, ਉਹ ਹਜੇ ਟਾਈਮ ਨਹੀਂ ਆਇਆ ਹੈਗਾ, ਉਹ ਵੀ ਮੈਂ ਤੁਹਾਨੂੰ ਦੱਸ ਦੂੰ ਵੀ ਕਿੰਨੇ ਬਣਦੇ ਨੇ, ਠੀਕ ਆ। ਮੇਰਾ ਬੇਟਾ ਮੇਰੀ ਵੀਡੀਓ ਬਣਾਉਂਦਾ ਹੁੰਦਾਗਾ। ਤੇ ਜੇ ਤੁਹਾਡੇ ਕੋਲੇ ਚਲੋ ਕੋਈ ਨਹੀਂ ਵੀ ਹੈਗਾ ਤਾਂ ਤੁਸੀਂ ਸਟੈਂਡ ਲੈ ਲਓ, ਉਹ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਦੂੰਗੀ ਵੀ ਕਿਹੜੀਆਂ-ਕਿਹੜੀਆਂ ਆਪਾਂ ਚੀਜ਼ਾਂ ਲੈਣੀਆਂ ਹੁੰਦੀਆਂ ਨੇ। ਇੱਕ ਆਪਾਂ ਨੂੰ ਸਟੈਂਡ ਚਾਹੀਦਾ ਹੁੰਦਾ ਵੀਡੀਓ ਬਣਾਉਣ ਵਾਸਤੇ ਤੇ ਇੱਕ ਨਾ ਮਾਈਕ ਚਾਹੀਦੇ ਹੁੰਦੇ ਨੇ। ਇਹ ਦੇਖੋ ਮੇਰੇ ਲੱਗਿਆ ਵੀ ਹੋਇਆ ਇਹ ਵਾਲਾ ਮਾਈਕ ਜਿਹੜਾ, ਇਹ ਇਹਦੇ ਨਾਲ ਥੋੜੀ ਆਵਾਜ਼ ਜਿਹੜੀ ਹੈਗੀ ਉਹਦੇ 'ਚ ਮਤਲਬ ਕਲੀਅਰ ਆਊਗੀ ਬਿਲਕੁਲ, ਹਨਾ। ਇਹ ਮਾਈਕ ਮੈਂ ਲਾ ਕੇ ਰੱਖਦੀ ਹੁੰਦੀ ਆਂਗੀ। ਤੇ ਆਹ ਵਾਲੇ ਮਾਈਕ ਨੇ, ਇਹ ਇਹ ਡਿਜੀਟੈਕ ਦੇ ਮਾਈਕ ਨੇਗੇ, ਇਹ ਆਪਾਂ ਨੂੰ ਆਨਲਾਈਨ ਮਿਲ ਜਾਂਦੇ ਨੇ, ਇਹ ਤੁਸੀਂ ਜ਼ਰੂਰ ਲੈ ਲਿਓ, ਠੀਕ ਹੈ। ਇਹ ਘਰ ਦੇ ਵਿੱਚ ਕੋਈ ਵੀ ਤੁਹਾਨੂੰ ਲੱਗਦਾ ਵੀ ਹਾਂ ਇਹ ਅਸੀਂ ਕੰਮ ਸਿਖਾ ਸਕਦੇ ਹਾਂ, YouTube ਤੇ ਆ ਕੇ ਤੁਸੀਂ ਕਿਸੇ ਵੀ ਚੀਜ਼ ਦਾ ਚੈਨਲ ਬਣਾ ਸਕਦੇ ਹੋ, ਕਿਉਂਕਿ ਤੁਸੀਂ YouTube ਖੋਲ ਕੇ ਦੇਖੋਗੇ ਨਾ, ਪਤਾ ਨਹੀਂ ਹਜ਼ਾਰਾਂ ਚੈਨਲ ਬਣੇ ਹੋਏ ਨੇ, ਪਤਾ ਨਹੀਂ ਕੀ ਕੀ ਸਿਖਾ ਰਹੇ ਨੇ ਲੋਕ YouTube ਤੇ। ਤੁਸੀਂ ਕੀ ਕਰਨਾ, ਇੱਕ ਮਤਲਬ ਇੱਕ ਵੀਡੀਓ ਤਾਂ ਤੁਸੀਂ ਡੇਲੀ ਸ਼ਾਰਟ ਪਾਉਣੀ ਹੀ ਪਾਉਣੀ ਆ, ਠੀਕ ਆ। ਇੰਨਾ ਕੁ ਤੁਸੀਂ ਬਸ ਰੱਖਿਓ। ਤੇ ਜਿਹੜੀ ਲੌਂਗ ਵੀਡੀਓ ਹੈਗੀ ਆ ਉਹ ਭਾਵੇਂ ਤੁਸੀਂ ਇੱਕ ਦਿਨ ਛੱਡ ਕੇ ਪਾ ਦਿਓ, ਭਾਵੇਂ ਤੁਸੀਂ ਦੋ ਦਿਨ ਛੱਡ ਕੇ ਪਾ ਦਿਓ, ਹਨਾ, ਐਵੇਂ ਤੁਸੀਂ ਕਰ ਸਕਦੇ ਹੋ। ਫਿਰ ਤੁਹਾਡਾ ਚੈਨਲ ਆ ਜਿਹੜਾ ਉਹ ਪੱਕਾ ਗਰੋ ਹੋਊਗਾ ਇੱਕ ਸੌ ਇੱਕ ਪਰਸੈਂਟ। ਪਰ ਜੇ ਹੁਣ ਤੁਸੀਂ ਇਹ ਸੋਚ ਲਿਆ ਨਾ ਵੀ ਅਸੀਂ ਅੱਜ ਵੀਡੀਓ ਪਾਤੀ, ਉਦੋਂ ਬਾਅਦ ਚ ਅਸੀਂ ਭੁੱਲ ਹੀ ਗਈਆਂ ਵੀ ਵੀਡੀਓ ਕਦੋਂ ਪਾਉਣੀ ਆਗੀ, ਦਸ ਦਿਨ ਬਾਅਦ ਪਾਈ, ਹਨਾ, ਫੇਰ ਦੇਖੋ ਫੇਰ ਤਾਂ ਮੈਂ ਨਹੀਂ ਕਹਿੰਦੀ ਹੈਗੀ ਵੀ ਕੁਝ ਹੋ ਸਕਦਾਗਾ, ਕਿਉਂਕਿ ਮੈਂ ਤਾਂ ਦੇਖੋ ਇਸੇ ਹਿਸਾਬ ਨਾਲ ਚੱਲੀ ਆ, ਮੈਂ ਲਗਾਤਾਰ ਵੀਡੀਓ ਪਾਈਆਂ ਨੇਗੀਆਂ, ਫੇਰ ਮੇਰੀ ਰੀਚ ਵਧੀਆ ਚੈਨਲ ਦੀ, ਠੀਕ ਹੈ। ਤੁਸੀਂ ਵੀ ਇਹੀ ਰੱਖਣਾ, ਬਸ ਲਗਾਤਾਰ ਵੀਡੀਓ ਪਾਉਣੀਆਂ ਨੇ। ਜਦੋਂ ਆਪਾਂ ਕੋਈ ਠਾਣ ਹੀ ਲਿਆ ਅੰਦਰ ਕੰਮ, ਮਨ ਦੇ ਅੰਦਰ ਵੀ ਆਪਾਂ ਇਹ ਕੰਮ ਕਰਨਾ ਹੀ ਕਰਨਾ। ਨਾਲੇ ਤੁਸੀਂ ਇੱਕ ਗੱਲ ਦੇਖੋ, ਜਦੋਂ ਤੱਕ ਆਪਣਾ ਚੈਨਲ ਜਿਹੜਾ ਹੈਗਾ ਉਹ ਮੋਨੀਟਾਈਜ਼ ਨਹੀਂ ਹੁੰਦਾ, ਘੱਟੋ ਘੱਟ ਤੁਸੀਂ ਉਦੋਂ ਤੱਕ ਜ਼ਿਆਦਾ ਮਿਹਨਤ ਕਰਨੀ ਆ, ਹਨਾ। ਜਦੋਂ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ, ਉਦੋਂ ਬਾਅਦ ਚ ਭਾਵੇਂ ਤੁਸੀਂ ਚਲੋ ਭਾਵੇਂ ਦੋ ਚਾਰ ਦਿਨ ਛੱਡ ਕੇ ਵੀ ਪਾ ਦੋਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਜਿੰਨਾ ਚਿਰ ਤੁਹਾਡਾ ਮੋਨੀਟਾਈਜ਼ ਨਹੀਂ ਹੁੰਦਾ ਨਾ, ਤੁਸੀਂ ਰੋਜ਼ ਵੀਡੀਓ ਪਾਓ। ਹੁਣ ਦੇਖੋ ਮੋਨੀਟਾਈਜ਼ ਹੋਣ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਚਾਰ ਹਜ਼ਾਰ ਘੰਟੇ ਤੇ ਇਹਨਾਂ ਦਾ ਵਾਚ ਟਾਈਮ ਹੁੰਦਾ, ਆਪਾਂ ਉਹ ਪੂਰਾ ਕਰਨਾ, ਉਹ ਲੌਂਗ ਵੀਡੀਓ ਲਈ ਹੁੰਦਾ, ਉਹਦੇ ਲਈ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਇਹਨਾਂ ਦੇ, ਮਤਲਬ ਇੱਕ ਸਾਲ ਦੇ ਵਿੱਚ ਆਪਾਂ ਪੂਰਾ ਕਰਨਾ ਹੁੰਦਾ ਉਹ, ਠੀਕ ਹੈ। ਤੇ ਜਿਵੇਂ ਹੁਣ ਲੌਂਗ ਵੀਡੀਓ ਤੇ ਆਪਾਂ ਪਾਉਣੇ ਆਂਗੇ, ਉਹਦੇ ਲਈ ਚਾਰ ਹਜ਼ਾਰ ਘੰਟੇ ਵਾਚ ਟਾਈਮ ਹੁੰਦਾਗਾ ਤੇ ਇੱਕ ਹਜ਼ਾਰ ਉਹਦੇ ਲਈ ਸਬਸਕ੍ਰਾਈਬਰ ਹੁੰਦੇ ਨੇ, ਵੀ ਹਜ਼ਾਰ ਆਪਣੇ ਸਬਸਕ੍ਰਾਈਬਰ ਹੋਣੇ ਚਾਹੀਦੇ ਨੇ, ਹਨਾ। ਦੇਖੋ ਮੇਰੇ ਨਾਲ ਪਤਾ ਕੀ ਹੋਇਆ, ਮੇਰਾ ਇੱਕ ਮਹੀਨੇ ਦੇ ਵਿੱਚ ਵਿੱਚ ਨਾਲੇ ਮੇਰਾ ਵਾਚ ਟਾਈਮ ਚਾਰ ਹਜ਼ਾਰ ਘੰਟੇ ਵਾਲਾ ਵੀ ਪੂਰਾ ਹੋ ਗਿਆ ਸੀਗਾ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਵਾਲਾ ਵੀ ਪੂਰਾ ਹੋ ਗਿਆ ਸੀ, ਤੇ ਜਾਂ ਡੇਢ ਮਹੀਨੇ ਦੇ ਵਿੱਚ ਮੇਰਾ ਸਾਰਾ ਹੋ ਗਿਆ ਸੀਗਾ ਸਾਰਾ ਕੁਝ ਕੰਪਲੀਟ, ਕਿਉਂਕਿ ਮੈਂ ਡੇਲੀ ਵੀਡੀਓ ਪਾਉਂਦੀ ਸੀ, ਠੀਕ ਹੈ। ਜੇ ਤੁਸੀਂ ਡੇਲੀ ਵੀਡੀਓ ਪਾਉਂਗੇ ਨਾ ਤਾਂ ਤੁਹਾਡਾ ਵੀ ਆਰਾਮ ਨਾਲ ਹੋ ਜਾਊਗਾ ਪੂਰਾ, ਐਡਾ ਕੋਈ ਚੱਕਰ ਨਹੀਂ ਹੁੰਦਾ, ਬਸ ਵੀਡੀਓ ਤੁਸੀਂ ਪਾਉਣੀ ਆ ਜ਼ਰੂਰ, ਠੀਕ ਹੈ ਜੀ। ਆਪਾਂ ਇੱਕ ਕੀ ਕਰਨਾ, ਜਦੋਂ ਆਪਾਂ ਵੀਡੀਓ ਪਾਉਣੀ ਆ ਨਾ ਤਾਂ ਆਪਾਂ ਥੰਬਨੇਲ ਜ਼ਰੂਰ ਲਾਉਣਾ ਇੱਕ ਤਾਂ, ਤੇ ਇੱਕ ਜਿਹੜੇ ਆਪਾਂ ਹੈਸ਼ਟੈਗ ਹੁੰਦੇ ਨੇ ਆਪਾਂ ਉਹ ਜ਼ਰੂਰ ਲਾਉਣੇ ਹੁੰਦੇ ਨੇ, ਠੀਕ ਹੈ। ਹੈਸ਼ਟੈਗ ਜਿਵੇਂ ਕਿ ਮੇਰਾ ਹੁਣ ਸਟਿਚਿੰਗ ਦਾ ਚੈਨਲ ਆ, ਮੈਂ ਸਟਿਚਿੰਗ ਵਾਲੇ ਹੈਸ਼ਟੈਗ ਲਾਉਣੀ ਆ ਸਾਰੇ, ਵੀ ਸਟਿਚਿੰਗ ਕਟਿੰਗ ਹਨਾ, ਜੋ ਵੀ ਜਿਵੇਂ ਸਲਵਾਰ ਸੂਟ ਕਟਿੰਗ, ਇਹ ਵਾਲੇ ਜਿਹੜੇ ਹੈਸ਼ਟੈਗ ਹੁੰਦੇ ਨੇ ਉਹ ਤੁਸੀਂ ਜ਼ਰੂਰ ਲਾਇਆ ਕਰੋ ਆਪਦੀ ਵੀਡੀਓ ਦੇ ਰਿਲੇਟਡ, ਠੀਕ ਹੈ। ਜਿਵੇਂ ਕੁਕਿੰਗ ਵਾਲੇ ਨੇ ਤਾਂ ਕੁਕਿੰਗ ਵਾਲੇ ਹੈਸ਼ਟੈਗ ਲਾਇਆ ਕਰੋ, ਤਾਂ ਕਿ ਜਦੋਂ ਤੁਹਾਡੀ ਵੀਡੀਓ ਦੀ ਸਰਚ ਵੱਜੇ ਨਾ ਤਾਂ ਫਿਰ ਤੁਹਾਡੀ ਵੀਡੀਓ ਜਿਹੜੀ ਹੈਗੀ ਉਹ ਉੱਪਰ ਆ ਜਾਵੇ, ਹਨਾ। ਜਿਵੇਂ ਹੁਣ ਮੰਨ ਲਓ ਕਿਸੇ ਨੇ ਕੁਝ ਬਣਾਉਣਾ ਸਿੱਖਣਾਗਾ, ਜੇ ਕੋਈ ਕੁਝ ਬਣਾ ਰਿਹਾ ਤਾਂ ਤੁਹਾਡੀ ਵੀਡੀਓ ਉੱਪਰ ਆਊਗੀ। ਫਿਰ ਜਦੋਂ ਕੋਈ ਉਹ ਟੌਪਿਕ ਭਰੂਗਾ ਵੀ ਆਪਾਂ ਆਹ ਸਿੱਖਣਾਗਾ, ਤੁਹਾਡੀ ਵੀਡੀਓ ਜ਼ਰੂਰ ਉੱਪਰ ਆਊਗੀ। ਤੁਸੀਂ ਹੈਸ਼ਟੈਗ ਜ਼ਰੂਰ ਲਾਇਆ ਕਰੋ। ਸ਼ਾਰਟ ਵੀਡੀਓ ਦੇ ਵਿੱਚ ਵੀ ਹੈਸ਼ਟੈਗ ਲਾਉਣੇ ਨੇ ਤੁਸੀਂ ਤੇ ਜਿਹੜੀ ਲੌਂਗ ਵੀਡੀਓ ਉਹਦੇ ਵਿੱਚ ਵੀ ਆਪਾਂ ਹੈਸ਼ਟੈਗ ਜ਼ਰੂਰ ਲਾਉਣੇ ਨੇ। ਇੱਕ ਬਸ ਥੋੜਾ ਜਿਹਾ ਨਾ ਜਿਵੇਂ ਹੁਣ ਪੰਜ ਸੱਤ ਦਿਨ ਕੱਢ ਕੇ ਤੁਸੀਂ ਐਡੀਟਿੰਗ ਜ਼ਰੂਰ ਸਿੱਖ ਲਓ, ਕਿਉਂਕਿ ਐਡੀਟਿੰਗ ਤੋਂ ਬਿਨਾਂ ਨਾ ਵੀਡੀਓ ਤੁਹਾਡੀ ਪਾਉਣੀ ਇੰਪੋਸੀਬਲ ਜੀ ਹੁੰਦੀ ਆ। ਜੇ ਤੁਹਾਨੂੰ ਐਡੀਟਿੰਗ ਆ ਜੂਗੀ ਤਾਂ ਤੁਸੀਂ ਵੀਡੀਓ ਜਿਹੜੀ ਹੈਗੀ ਉਹ ਵਧੀਆ ਪਾ ਸਕਦੇ ਹੋ, ਹਨਾ। ਹੁਣ ਦੇਖੋ ਜਿਹੜੀ ਵੀਡੀਓ ਐਡਿਟ ਕਰਨੀ ਹੁੰਦੀ ਆ ਉਹ ਆਪਾਂ ਕਿਹੜੀ ਐਪ ਤੇ ਐਡਿਟ ਕਰਨੀ ਆ। ਮੈਂ ਜਿਹੜੀ ਐਪ ਤੇ ਐਡਿਟ ਕਰਦੀ ਆ, ਮੈਂ ਇਨਸ਼ਾਟ ਤੇ ਕਰਦੀ ਹੁੰਦੀ ਆ, ਠੀਕ ਹੈ। ਇਨਸ਼ਾਟ ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਲਿਓ। ਮੈਂ ਕਈ ਵੀਡੀਓ ਇਦਾਂ ਵੀ ਪਾਈਆਂ ਨੇਗੀਆਂ ਜਿਹਦੇ ਵਿੱਚ ਮੈਨੂੰ ਲੱਗਦਾ ਸੀ ਮੇਰੀ ਆਵਾਜ਼ ਕਲੀਅਰ ਨਹੀਂ ਆ ਰਹੀ ਤੇ ਫਿਰ ਮੈਂ ਉਹ 'ਚ ਆਵਾਜ਼ ਪਾ ਦਿੰਦੀ ਹੁੰਦੀ ਸੀਗੀ, ਠੀਕ ਹੈ। ਤੇ ਤੁਸੀਂ ਇਦਾਂ ਇਨਸ਼ਾਟ ਐਪ ਜਿਹੜੀ ਉਹ ਡਾਊਨਲੋਡ ਕਰਕੇ ਉਹ ਤੇ ਐਡੀਟਿੰਗ ਕਰ ਸਕਦੇ ਹੋ। ਤੇ ਜਿਹੜਾ ਥੰਬਨੇਲ ਮੈਂ ਬਣਾਉਣੀ ਆ, ਪਹਿਲਾਂ ਮੈਂ ਕੈਨਵਾ ਐਪ ਤੇ ਬਣਾਉਂਦੀ ਹੁੰਦੀ ਸੀ ਤੇ ਹੁਣ ਜਿਹੜਾ ਹੈਗਾ ਅਲਟੀਮੇਟ ਥੰਬਨੇਲ ਹੁਣ ਮੈਂ ਉਹ ਤੇ ਬਣਾਉਣੀ ਹੁੰਦੀ ਆ। ਜਿਹੜਾ ਇਹ ਅਲਟੀਮੇਟ ਥੰਬਨੇਲ ਬਣਾਉਣ ਵਾਲਾ ਉਹ ਮੈਨੂੰ ਜ਼ਿਆਦਾ ਬੈਟਰ ਲੱਗਦਾਗਾ, ਕਿਉਂਕਿ ਉਹ ਤੇ ਜਿਹੜਾ ਥੰਬਨੇਲ ਹੈਗਾ ਉਹ ਵਧੀਆ ਐਡਿਟ ਹੁੰਦਾਗਾ, ਠੀਕ ਆ। ਤੇ ਤੁਸੀਂ ਐਦਾਂ ਕਰਕੇ ਅਲਟੀਮੇਟ ਥੰਬਨੇਲ ਜਿਹੜੀ ਐਪ ਆ ਉਹ ਆਪਣੇ ਫੋਨ 'ਚ ਡਾਊਨਲੋਡ ਕਰ ਲੈਣੀ ਆ ਤੇ ਉਹਦੇ ਤੇ ਆਪਾਂ ਥੰਬਨੇਲ ਬਣਾਉਣੇ ਨੇ, ਠੀਕ ਆ। ਤੁਹਾਨੂੰ ਦੋ ਚਾਰ ਦਿਨ ਲੱਗਣਗੇ ਬਸ, ਤੁਸੀਂ ਸਾਰਾ ਕੁਝ ਸਿੱਖ ਜਾਓਗੀਆਂ। ਮੈਂ ਵੀ ਦੋ ਚਾਰ ਦਿਨਾਂ ਦੇ ਵਿੱਚ ਹੀ ਸਿੱਖ ਗਈ ਸੀਗੀ। ਬਾਕੀ ਤਾਂ ਹੀ ਕਲਿੱਕ ਵੱਜਦਾ ਆਪਣੀ ਵੀਡੀਓ ਤੇ ਜਦੋਂ ਆਪਣਾ ਥੰਬਨੇਲ ਜਿਹੜਾ ਹੈਗਾ ਉਹ ਵਧੀਆ ਲੱਗਿਆ ਹੁੰਦਾ ਤੇ ਆਪਣੀ ਵੀਡੀਓ ਤੇ ਕਲਿੱਕ ਵੱਜੇ, ਉਹਦਾ ਆਪਾਂ ਨੂੰ ਵਿਊ ਮਿਲੂਗਾ, ਹਨਾ। ਫਿਰ ਤਾਂ ਹੀ ਆਪਣਾ ਜਿਹੜਾ ਵਾਚ ਟਾਈਮ ਹੋਊਗਾ ਉਹ ਕੰਪਲੀਟ ਹੋਊਗਾ। ਇਸ ਲਈ ਬਸ ਤੁਸੀਂ ਥੰਬਨੇਲ ਵਗੈਰਾ ਜਿਹੜਾ ਹੈਗਾ ਉਹ ਜ਼ਰੂਰ ਬਣਾਉਣਾ ਸਿੱਖ ਲਿਓ। ਤੁਹਾਨੂੰ ਕੋਈ ਲੱਗਦਾ ਵੀ ਹਜੇ ਵੀ ਕੋਈ ਗੱਲ ਰਹਿ ਗਈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ, ਠੀਕ ਹੈ। ਤੇ ਇੱਕ ਨਾ ਮੈਂ ਇੱਕ ਦੋ ਦਿਨਾਂ ਤੱਕ ਆਪਣਾ ਨੰਬਰ ਜ਼ਰੂਰ ਸ਼ੇਅਰ ਕਰੂੰਗੀ। ਮੈਂ ਨਵਾਂ ਨੰਬਰ ਲੈਣਾਗਾ ਕਿਉਂਕਿ ਮੇਰੇ ਹਸਬੰਡ ਬਾਹਰ ਕੰਮ ਕਰਦੇ ਨੇਗੇ, ਹਨਾ, ਦਿੱਲੀ ਕੰਮ ਕਰਦੇ ਨੇ ਉਹ, ਉਹਨਾਂ ਨੇ ਆਉਣਾ ਹੁਣ, ਤੇ ਮੈਂ ਬਸ ਨੰਬਰ ਨੰਬਰ ਜਿਹੜਾ ਹੈਗਾ ਨਵਾਂ ਲੈ ਕੇ ਤੇ ਫਿਰ ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ ਆਪਣਾ ਨੰਬਰ। ਜੇ ਤੇ ਆਪਣੀਆਂ ਜਿਹੜੀ ਕੋਈ ਵੀ ਪ੍ਰੋਬਲਮ ਹੋਊਗੀ ਤੁਹਾਡੀ ਸਟਿਚਿੰਗ ਦੇ ਰਿਲੇਟਡ, ਤੁਸੀਂ ਮੈਨੂੰ ਬੇਝਿਜਕ ਹੋ ਕੇ ਪੁੱਛ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਸ਼ੇਅਰ ਕਰੂੰਗੀ, ਠੀਕ ਆ ਆਪਣਾ। ਤੇ ਬਸ ਹੁਣ ਮੈਨੂੰ ਲੱਗਦਾ ਵੀ ਮੈਂ ਦੱਸ ਤਾਂ ਤੁਹਾਨੂੰ ਸਾਰਾ ਕੁਝ ਹੀ ਦਿੱਤਾ, ਪਰ ਜੇ ਕੁਝ ਰਹਿ ਵੀ ਗਿਆ ਹੋਵੇ ਨਾ ਤਾਂ ਬਸ ਮੈਂ ਇਹੀ ਕਹਿੰਦੀ ਆ ਵੀ ਤੁਸੀਂ ਮੈਨੂੰ ਪੁੱਛ ਲਿਓ ਮੈਸੇਜ ਦੇ ਵਿੱਚ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ ਵੀ ਹੋਰ ਜੇ ਕੋਈ ਤੁਹਾਡੇ ਰਿਲੇਟਡ ਕੁਐਸਚਨ ਰਹਿ ਗਿਆ ਹੋਊਗਾ। ਤੇ ਚਲੋ ਆਪਾਂ ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਮੈਨੂੰ ਲੱਗਦਾ ਵੀ ਤੁਹਾਡੇ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਨੇ ਉਹ ਕਲੀਅਰ ਹੋ ਗਏ ਹੋਣਗੇ, ਹਨਾ। ਤੇ ਬਸ ਤੁਸੀਂ ਹੌਸਲੇ ਜੇ ਨਾਲ ਇੱਕ ਵਾਰ ਵੀਡੀਓ ਪਾਉਣੀ ਸ਼ੁਰੂ ਕਰ ਦਿਓ ਤੇ ਆਪੇ ਤੁਹਾਡਾ ਚੈਨਲ ਆ ਜਿਹੜਾ ਉਹ ਗਰੋ ਹੋ ਜਾਊਗਾ। ਤੇ ਆ ਐਡੀਟਿੰਗ ਵਗੈਰਾ ਸਿੱਖ ਲਓ, ਮਾਈਕ ਵਗੈਰਾ ਲੈ ਲਓ, ਸਸਤਾ ਲੈ ਲਓ, ਕੋਈ ਗੱਲ ਨਹੀਂ। ਹਜੇ ਫੋਨ ਫੋਨ ਦਾ ਕੋਈ ਚੱਕਰ ਨਹੀਂ ਵੀ ਵਧੀਆ ਤੋਂ ਵਧੀਆ ਹੀ ਫੋਨ ਹੋਣਾ ਚਾਹੀਦਾ ਆਪਣੇ ਕੋਲੇ। ਫੋਨ ਆਪਣਾ ਨਾਰਮਲ ਵੀ ਹੋਊਗਾ ਨਾ ਤਾਂ ਚੱਲ ਜੂਗਾ, ਠੀਕ ਹੈ। ਸਟੈਂਡ ਵਗੈਰਾ ਲੈ ਲਓ। ਉਹ ਮੈਂ ਚੀਜ਼ਾਂ ਜੇ ਮੈਨੂੰ ਕੋਈ ਭੈਣ ਕਹੂਗੀ ਨਾ ਮੈਂ ਦਿਖਾ ਦੂੰਗੀ ਵੀਡੀਓ ਦੇ ਵਿੱਚ ਵੀ ਸਾਡੇ ਕੋਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹਦੇ ਨਾਲ ਅਸੀਂ ਵੀਡੀਓ ਐਡਿਟ ਕਰਦੇ ਆ ਮਤਲਬ। ਚਲੋ ਜੀ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਗਈ ਹੋਣੀ ਆ, ਪਰ ਗੱਲਾਂ ਦੱਸਣੀਆਂ ਇਹ ਜ਼ਰੂਰੀ ਸੀਗੀਆਂ ਬਹੁਤ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।